ਵਿਆਹ ਹੁੰਦੇ ਪਰ ਮਗਰੋਂ ਨੇ ਟੋਟਾ ਜਿਹਾ ਗੱਲ ਪਹਿਲਾਂ ਜਾਂਦੇ ਝਗੜੇ ਬਹੁਤ ਹੋ ਰਿਹਾ ਪਿਛਲੇ ਜੇ ਪਿੱਛੇ ਜੇ ਬੀਬੀ ਆਈ ਕਹਿੰਦੀ ਭਾਈ ਸਾਹਿਬ ਅੱਜ ਅੰਮਰ ਸੰਚਾਰ ਹੋਏਗਾ ਮੈਂ ਕਿਹਾ ਜੀ ਹੋਏਗਾ ਝਗਣਾ ਹੈ ਹਾਂਜੀ ਝਕਣਾ ਹੈ ਮੈਂ ਕਿਹਾ ਬੀਬੀ ਤੂੰ ਕਿਉਂ ਝਕਣਾ ਹੈ ਕਹਿੰਦੀ ਗਲਤੀ ਹੋ ਗਈ ਮੈਂ ਕਿਹਾ ਕੀ ਹੋ ਗਈ ਕਹਿੰਦੀ ਘਰ ਇਹ ਨਾਲ ਲੜ ਕੇ ਪੈਗ ਲਾ ਲਿਆ ਕਹਿੰਦੀ ਮੈਂ ਮੈਂ ਉਹਦੇ ਮੂੰਹ ਵੱਲ ਵੇਖਾਂ ਮੈਂ ਅੱਛਾ ਮੈਂ ਪਹਿਲਾਂ ਤਾਂ ਚੰਗੀ ਤਰ੍ਹਾਂ ਬੀਬੀ ਨੂੰ ਵੇਖਿਆ ਵੀ ਅੱਛਾ ਇਹਨੇ ਲਾਇਆ ਪੈਗ ਪਹਿਲਾਂ ਮੈਂ ਗੌਰ ਜੀ ਦੀ ਕੀਤੀ ਜਦੋਂ ਕਹਿੰਦੀ ਕਹਿੰਦੀ ਮੈਂ ਲੜ ਪੀ ਫਿਰ ਕਹਿੰਦੇ ਸਾਡਾ ਪੂਰਾ ਕਲੇਜ ਪੈ ਗਿਆ ਮੈਂ ਕਿਹਾ ਫਿਰ ਹੋ ਕੀ ਗਿਆ ਕਹਿੰਦੀ ਬਸ ਮੈਂ ਪੈਗ ਲਾ ਲਿਆ ਮੈਂ ਕਹਿੰਦੀ ਮੈਂ ਫਿਰ ਤੈ ਦੁਬਾਰਾ عمر ਤੇ ਛਕਣਾ ਪਊ ਮੈਂ ਕਿਹਾ ਹੁਣ ਤਾਂ ਛਕਣਾ ਹੀ ਪਊ ਇਹ ਸ਼ਰਾਬ ਹੀ ਪੀਤੀ ਕੀ ਮੇਰੇ ਤੇ ਛਕੇਗੀ ਦੁਬਾਰਾ ਆਹ ਤੇ ਹਾਲ ਹੋਇਆ ਪਿਆ ਸਾਡਾ ਵੀ ਮਤਲਬ